ਹੈਲੋ ਗਾਇਸ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ Manikaran ਸਾਹਿਬ। ਆਪਾਂ ਚੱਲੇ ਸੰਗਰੂਰ ਤੋਂ Manikaran. ਹੁਣ ਆਪਾਂ ਰਾੜਾ ਸਾਹਿਬ ਪਹੁੰਚ ਕੇ ਰੋਟੀ ਪਾਣੀ ਖਾਂਦੇ ਆ। ਛੇ ਬੰਦੇ ਆਪਾਂ, ਤਿੰਨ ਮੋਟਰਸਾਈਕਲ ਨੇ ਆਪਣੇ ਲਵੇ ਤੇ ਦੋ ਬੰਦੇ ਗਏ ਹੋਣੇ ਮੋਟਰਸਾਈਕਲ ਤੇ ਤੇਲ ਪਾਉਣ, ਇੱਕ ਬੰਦਾ ਆਪਣਾ ਉਹ ਖੜਾ ਸਾਹਮਣੇ। ਰਾੜਾ ਸਾਹਿਬ ਲਓ ਆਪਾਂ ਸਿੱਧਾ ਹੁਣ ਆਪਾਂ ਪਹੁੰਚ ਗਏ ਮੰਡੀ ਲਵੇ। ਬਸ ਹੁਣ ਮੰਡੀ ਜਾਣ ਦੀ ਤਿਆਰੀ ਹੈ। ਬਸ ਮੰਡੀ ਰਹਿ ਗਿਆ ਥੋੜੇ ਜਿਹੇ ਕਿਲੋਮੀਟਰ, ਉੱਨੀ ਕੁ ਕਿਲੋਮੀਟਰ ਰਹਿ ਗਿਆ ਮੰਡੀ। ਆਪਾਂ ਰੁਕੇ ਹੋਏ ਸੀ ਢਾਬਿਆਂ ਤੇ। ਤੇ ਆ ਪਿੱਛੇ ਲੱਗੇ ਦੇਖ ਸਕਦੇ ਹੋ ਤੁਸੀਂ, ਵਿਊ ਵਗੈਰਾ ਦੇਖ ਸਕਦੇ ਹੋ, ਪੂਰਾ ਘੈਂਟ ਵਿਊ ਵਗੈਰਾ। ਆਪਣੇ ਬੰਦੇ ਚਾਹ ਚੂ ਪੀਣ ਲੱਗ ਗਏ। ਮੈਂ ਕਿਹਾ ਪੀ ਲਓ ਜਿੰਨੀ ਚਾਹ ਚੂ ਪੀਣੀ ਆ, ਹੁਣ ਖਿੱਚ ਲਓ ਪੂਰਾ ਕੰਮ। ਮੌਸਮ ਤਾਂ ਥੋੜਾ ਹੈਗਾ ਖਰਾਬ ਅੱਜ, ਅੱਜ ਥੋੜਾ ਬਾਰਿਸ਼ ਬੁਰਸ਼ ਹੀ ਜ਼ਿਆਦਾ ਹੋ ਰਹੀ ਹੈ। ਤੇ ਹੁਣ ਆਪਣੇ ਜਿਹੜੇ ਚਾਹ ਪੀ ਰਹੇ ਨੇ, ਬੈਠੇ ਨੇ, ਬੈਠੇ ਬੰਦੇ ਚਾਹ ਪਾਣੀ ਪੀ ਰਹੇ ਆ ਸਾਰੇ। ਕਹਿੰਦੇ ਮੀਂਹ ਉਤਰਿਆ ਆ ਹਿਮਾਚਲ 'ਚ, ਅਸੀਂ ਰੁਕਣਾ ਪੈ ਗਿਆ ਸਾਨੂੰ। ਅਸੀਂ ਮੰਡੀ ਤੇ ਜਿਵੇਂ ਲਵੇ ਪਹੁੰਚਣ ਵਾਲੇ ਦੀ ਮੀਂਹ ਆਇਆ ਉੱਤਰ। ਆਹ ਢਾਬੇ ਤੇ ਰੁਕੇ ਆਪਾਂ ਛੋਟੇ ਜਿਹੇ। ਮੀਂਹ ਰੁਕੇ ਤੇ ਜਾਣ ਦੀ ਸਲਾਹ ਵੀ ਹੁਣ ਮੀਂਹ ਰੁਕੇ ਜਾਣ ਦੇ। ਮੋਟਰਸਾਈਕਲ ਆਪਣੇ ਤਿੰਨੇ ਖੜੇ ਨੇ ਤੇ ਬੰਦੇ ਪਏ ਨੇ, ਇੱਕ ਬੰਦਾ ਤਾਂ ਲੇਟਿਆ ਪਿਆ।
ਦਵਾਈ ਦਵਾਈ ਪਾਈ ਇਹਦੇ ਵਿਚਾਰੇ ਦੇ।
ਦਵਾਈ ਦਵਾਈ ਪਾਈ, ਅੱਖ ਖਰਾਬ ਹੋ ਗਈ ਕਹਿੰਦੇ ਮੁੰਡੇ ਦੀ। ਬਾਕੀ ਸਾਰੇ ਫੋਨਾਂ 'ਚ ਉਲਝੇ ਪਏ ਨੇ।
ਦਵਾਈ ਤਾਂ ਭਾਈ ਚੈੱਕ ਕਰਨਾ ਕਿ ਨਾਕਾ ਹੈ ਕਿ ਨਹੀਂ ਹੈਗਾ, ਜ਼ਰੂਰੀ ਚੈੱਕ ਕਰਨਾ। ਨਾਕਾ ਦੇਖੋ ਇਹ ਕਿਲੋਮੀਟਰ ਤੋਂ।
ਹੈਂ ਹਾਂ, ਕਸੌਲ ਪੈਂਤੀ ਕਿਲੋਮੀਟਰ ਰਹਿ ਗਏ ਜੀ, ਬਸ ਪਹੁੰਚਣ ਵਾਲੇ ਆ। ਚਾਰ ਬੰਦੇ ਆਪਣੇ ਮੂਹਰੇ ਨੇ ਤੇ ਦੋ ਪਿੱਛੇ। ਪਹੁੰਚਣ ਵਾਲੇ ਆ ਕਹਿੰਦੇ ਕਸੌਲ ਲਵੇ। ਬਸ ਵਿਊ ਚੈੱਕ ਕਰੋ ਤੁਸੀਂ ਆਲੇ ਦੁਆਲੇ ਦਾ।
ਆ ਘੈਂਟ ਵਿਊ ਆ, ਮੁੰਡੇ ਆਉਂਦੇ ਨੇ ਪਿੱਛੇ। ਮੋਟਰਸਾਈਕਲ ਛੱਡੀ ਦੇਣੀ ਲਾਈਟਾਂ ਲਾਈ, ਪਿਛਲਾ ਵੀ ਆਉਂਦਾ ਦੇਣਾ ਲਾਈਟਾਂ ਲਾਈ, ਪਾ ਕੇ ਪੀਲਾ ਪਰਨਾ।
ਕਹਿੰਦੇ ਮੁੰਡੇ ਚੱਲ ਪਏ ਪਹਾੜਾਂ ਵੱਲ ਨੂੰ।
ਆ ਜਾਂਦੇ ਮੁੰਡੇ, ਕਹਿੰਦੇ ਪਰਨੇ ਵਾਲੇ ਮੁੰਡੇ।
ਆਪਣੇ ਨਾਲ ਦੇ ਮੁੰਡੇ ਨੇ। ਇੱਧਰ ਮੀਂਹ ਮੂੰਹ ਘੱਟ ਪਿਆ, ਉੱਧਰ ਮੀਂਹ ਮੂੰਹ ਜ਼ਿਆਦੇ ਸੀ ਪਿੱਛੇ।
ਡਾਕਟਰ ਬਾਰੇ ਵੀ ਦੱਸਦੇ ਮਾੜਾ ਜਿਹਾ।
ਆ ਆਪਣਾ ਡਾਕਟਰ ਜੀ ਹੈ।
ਮੋਟਰਸਾਈਕਲ ਡਰਾਈਵਰ ਕਹਿੰਦੇ ਪੱਕਾ ਡਰਾਈਵਰ।
ਬਾਹਰ ਦੇ ਲੈ ਕੇ ਆਏ।
ਬਸ ਹੁਣ ਰਹਿ ਗਿਆ ਆਪਣਾ ਕਸੌਲ, ਕਿੰਨਾ ਰਹਿ ਗਿਆ? ਪੈਂਤੀ ਹੈ ਨਾ, ਪੈਂਤੀ ਕਿਲੋਮੀਟਰ Manikaran ਰਹਿ ਗਿਆ। ਬਸ ਹੁਣ ਪਹੁੰਚ ਕੇ ਉੱਥੇ ਦਿਖਾਉਣਾ ਵਿਊ ਤੁਹਾਨੂੰ। ਘਰ ਦੇਖੋ ਕਿੰਨੇ ਨੇ, ਘਰ ਹੀ ਘਰ ਨੇ।
ਬਾਲੇ ਘਰ ਨੇ ਬਾਲੇ
ਆਹ ਲੋਕੇਸ਼ਨ ਆਹ ਲੋਕੇਸ਼ਨ
ਹੈ। ਇਹ ਤਾਂ ਦੇਖ ਕੇ ਚੱਕਰ ਜੇ ਲੱਗਣ ਲੱਗ ਜਾਂਦੇ ਜਦੋਂ ਬਾਹਲਾ ਉੱਤੇ ਦੇਖਦੇ ਆ। ਉਹ ਉੱਤੇ ਬੱਦਲਾਂ ਜੀ ਕਹਿੰਦੇ ਇੱਕ ਪਹਾੜ ਫਿਰਦਾ ਗਾ। ਇੱਧਰ ਤਾਂ ਜੇਸੀਬੀ ਆ, ਮਸ਼ੀਨਾਂ ਵਗੈਰਾ ਸਾਰੀਆਂ ਚੱਲੀ ਜਾਂਦੀਆਂ ਨੇ, ਕੰਮ ਇਹਨਾਂ ਦਾ ਚੱਲੀ ਜਾਂਦਾ, ਇਹ ਰੁਕਦੀਆਂ ਨਹੀਂ ਕਦੇ ਵੀ। ਪਤਾ ਹੀ ਨਹੀਂ ਕਿਹੜੇ ਵੇਲੇ ਕੀ ਬਣਾਉਣਾ ਪੈ ਜੇ ਇਹਨਾਂ ਨੂੰ। ਆਹ ਘਰ ਹੀ ਬੜੇ ਸੋਹਣੇ ਲੱਗਦੇ ਜੇ ਆਪਣੇ ਪੰਜਾਬ ਨੂੰ ਜ਼ਮੀਨ ਦਿੰਦੇ ਹੋਣ ਇਹ। ਹਾਂ, ਫੇਰ ਤਾਂ ਉਰੀ ਲੈ ਲਈ ਇੱਕ ਅੱਧਾ ਘਰ ਜਾ। ਆਪਣਾ ਢਾਬਾ ਆ ਗਿਆ, ਆਪਣਾ ਢਾਬਾ। ਲਓ ਜੀ, ਕਹਿੰਦੇ Manikaran ਰਹਿ ਗਿਆ ਇਕੱਤੀ ਕਿਲੋਮੀਟਰ, ਮਨਾਲੀ ਹੈਗਾ ਇੱਕ ਘੱਟ ਪੰਜਾਹ ਕਿਲੋਮੀਟਰ। ਬਸ ਇਕੱਤੀ ਦਾ ਕੱਢਤਾ ਹੁਣ ਮੰਨ, ਬਸ ਬਾਟ ਥੋੜੀ ਰਹਿ ਗਈ ਹੁਣ ਆਪਣੀ। ਸਬਜ਼ੀ ਵਾਲੀ ਦੁਕਾਨਾਂ ਕਰੋ ਚੈੱਕ ਕਿੰਨੀਆਂ ਨੇ। ਸਬਜ਼ੀ ਸਬਜ਼ੀ ਕਰੀ ਵੀ ਵਿੱਚ ਹੀ ਸਬਜ਼ੀਆਂ, ਫਰੂਟ, ਜੂਸ, ਬਹੁਤ ਸਮਾਨ
ਲੀਚੀ ਇਧਰੋਂ ਜਾਂਦੀ ਆ,
ਹੈ।
ਇਧਰੋਂ ਜਾਂਦੀ ਆ।
ਹਾਂ, ਲੀਚੀ, ਸ਼ਿਮਲਾ ਮਿਰਚ ਇੱਥੋਂ ਹੀ ਜਾਂਦੀ।
ਮੈਂ ਕਿਹਾ ਬਣਾਵਾਂਗਾ ਵੀ ਵੀਡੀਓ।
ਨਹਿਰ ਆ ਗਈ ਆ ਕਹਿੰਦੇ ਜਿਹੜੀ ਹੁਣ ਤੀਹ ਕਿਲੋਮੀਟਰ ਆਪਣੇ ਨਾਲ ਹੀ ਨਾਲ ਚੱਲੂ। ਇਸ ਵਾਰ ਜਾਮ ਘੱਟ ਲੱਗਿਆ, ਪਰ ਪਿਛਲੀ ਵਾਰ ਵੀ ਆਏ ਸੀ ਉਦੋਂ ਜਾਮ ਜ਼ਿਆਦਾ ਲੱਗਿਆ ਸੀ।
ਉਹ ਗੱਡੀ ਵਾਲਾ ਮੌਸਮ ਨਹੀਂ ਬਣਿਆ ਹਨਾ।
ਹੁਣ ਜਿਹਨੇ ਵੀ ਆਉਣਾ ਪੰਜਾਬ ਤੋਂ ਤਾਂ ਰੋਡ ਪੂਰਾ ਵਧੀਆ ਬਣ ਗਿਆ ਹੁਣ ਇਸ ਵਾਰ, ਪਰ ਇੱਥੋਂ ਖਰਾਬ ਹੈਗਾ। ਮੋਟਰਸਾਈਕਲ ਪਿਛੜ ਗਿਆ ਆਪਣੇ ਨਾਲ, ਆਪਣਾ ਤਾਂ ਚੜਿਆ ਆ, ਉਹਨਾਂ ਦਾ ਮੋਟਰਸਾਈਕਲ ਹੀ ਨਹੀਂ ਚੜੇ ਹੈਗੇ। ਪੰਗਾ ਲੈਂਦੇ ਨੇ, ਕਹਿੰਦੇ ਤੀਜੇ ਚੌਥੇ 'ਚ ਚੜਾਵਾਂਗੇ, ਪਿੱਛੇ ਹੀ ਰਹਿ ਗਏ। ਤੇ ਹੁਣ ਉਹਨਾਂ ਨੂੰ ਫੋਨ ਕਰਿਆ ਸੀਗਾ ਵੀ ਕੀ ਚੱਕਰ ਪੈ ਗਿਆ, ਕਹਿੰਦੇ ਮੋਟਰਸਾਈਕਲ ਨਹੀਂ ਚੜਿਆ ਹੈਗਾ। ਫਿਰ ਉਹਨਾਂ ਨੂੰ ਦੱਸਿਆ ਵੀ ਭਾਈ ਦੂਜੇ 'ਚ ਚੜਾਓ।
ਆ ਆਪਾਂ ਯਾਰ ਕਾ ਕਾਹਲੇ ਤੋਂ ਲੈ ਕੇ ਲਗਾਤਾਰ ਮੋਟਰਸਾਈਕਲ ਲਿਆਂਦਾ ਚਲਾ ਕੇ।
ਆਹ ਬੰਦੇ ਨੇ ਜਮੀ ਨਹੀਂ ਮੈਨੂੰ ਮੋਟਰਸਾਈਕਲ ਫੜਾਇਆ, ਆਪ ਹੀ ਚਲਾਇਆ ਸਾਰੇ ਰਾਹ। ਉਹਨਾਂ ਨੇ ਤਾਂ ਇਹ ਬਦਲਦੇ ਬਦਲਦੇ ਰਹੇ। ਧੰਨ ਆ ਬੰਦਾ ਜਿਹਨੇ ਚਾਰ ਸੌ ਕਿਲੋਮੀਟਰ ਬਾਟ ਕੱਢਤੀ ਆਪਣੇ ਪਿੰਡ ਤੋਂ। ਦੇਖੋ ਇਹ ਜਿਹੇ ਮੋੜ ਤੋਂ ਤਾਂ ਉਹੀ ਡਰ ਲੱਗਦਾ, ਇੱਧਰ ਨੂੰ ਬੰਦਾ ਸਿੱਧੀ ਲੰਘ ਜੇ ਔਖਾ ਕੰਮ ਹੈ।
ਰਾਤ ਵੇਲੇ ਤਾਂ ਲੰਘ ਜਾਂਦਾ।
ਰਾਤ ਰੂਤ ਨੂੰ ਵਾਲਾ ਤਾਂ ਖਤਰਾ ਹੀ ਆ। ਲਾਈਟਾਂ ਲੂਟਾਂ ਮੋਟਰ ਵਾਲੇ ਵਧੀਆ ਹੁਣ ਤਾਂ ਤਾਂ ਚੱਲ ਜੂ। ਬਹੁਤ ਖਤਰਨਾਕ ਸੀਨ ਆ, ਬਹੁਤ ਖਤਰਨਾਕ ਸੀਨ ਆ। ਅਣਜਾਣ ਬੰਦੇ ਦਾ ਕੰਮ ਨਹੀਂ ਹੈਗਾ ਇੱਧਰ। ਜਿਹਨੇ ਵੀ ਇੱਧਰ ਆਉਣਾ ਵਧੀਆ ਕੋਈ ਆਪਦੇ ਨਾਲ ਦਾ ਬੰਦਾ ਚਲਾਉਣ ਵਾਲਾ ਲੈ ਕੇ ਆਇਓ, ਕੱਚਾ ਡਰਾਈਵਰ ਨਾ ਲੈ ਕੇ ਆਇਓ। ਜਿਹੜੇ ਤਾਂ ਆਉਂਦੇ ਰਹਿਣੇ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ। ਤੇ ਲਓ ਵੀ ਹੁਣ ਜਾਮ ਵੀ ਲੱਗ ਗਿਆ। ਜਾਮ ਜੂਮ ਤਾਂ ਇੱਥੇ ਲੱਗਦੇ ਹੀ ਰਹਿੰਦੇ ਆ, ਜਾਮਾਂ ਤੋਂ ਤਾਂ ਬਚ ਕੇ ਲੰਘਣਾ ਪੈਂਦਾ। ਆਹ ਦੇਖੋ ਕਿਵੇਂ ਖਾਈਆਂ ਹੋਈਆਂ ਨੇ, ਡਿੱਗੇ ਹੋਏ ਨੇ।
ਤੇ ਉਹ ਘਰ ਦੇਖੋ ਕਿੱਥੇ ਪਾਇਆ ਕਿਸੇ ਨੇ ਥੱਲੇ, ਪਤਾ ਨਹੀਂ ਇੰਨੀ ਨੀਚੇ ਜਨਤਾ ਰਹਿ ਕੇ ਕੀ ਕਰਦੀ ਹੈ। ਤੇ ਬਸ ਆਪਾਂ ਕਸੌਲ ਪਹੁੰਚਣ ਵਾਲੇ ਆ ਹੁਣ, ਕਸੌਲ ਤੋਂ ਸਿੱਧਾ manikaran। ਸਾਡੇ ਵਲੋਗਾਂ ਨਾਲ ਜੁੜੇ ਰਹੋ, ਤੁਹਾਨੂੰ ਨੈਣਾ ਦੇਵੀ ਵੀ ਲੈ ਕੇ ਚੱਲਾਂਗੇ। ਹਲਕਾ ਹਲਕਾ ਸੂਰਜ ਵੀ ਨਿਕਲਿਆ, ਦਿਨ ਤੜਕੇ ਦਾ ਨਿਕਲਿਆ ਨਹੀਂ ਤੇ ਹੁਣ ਲਿਸਕਾ ਮਾਰਦਾ। ਲਓ ਜੀ, ਕਹਿੰਦੇ ਪੰਦਰਾਂ ਕੁ ਕਿਲੋਮੀਟਰ ਰਹਿ ਗਿਆ manikaran ਆਪਣਾ। ਤੇ ਆਪਾਂ ਹੈਗੇ ਆ ਆਹੀ ਸਿੰਗਲ ਰੋਡ ਤੇ। ਕਹਿੰਦੇ ਇਹੀ ਰੋਡ ਕਰਾਉਂਦਾ ਤਸੱਲੀਆਂ ਮੋਟਰਸਾਈਕਲ ਦੀਆਂ, ਪਹਿਲੇ ਪੂਲੇ ਗੇਅਰ 'ਚ ਹੀ ਲਾਉਣਾ ਪੈਂਦਾ ਕਹਿੰਦੇ ਮੋਟਰਸਾਈਕਲ।
ਆ ਜਾਂਦਾ ਪਹਿਲੇ ਪਹਿਲੇ ਜੀ ਸੂਟ ਆਉਂਦਾ
ਦੇਖੋ ਬਾਹਲਾ ਐਂ ਸਿੱਧੀ ਚੜ੍ਹਾਈ ਹੋ ਜਾਂਦੀ ਕਈ ਵਾਰ।
ਪੱਕੀ ਕਰਦਾ।
ਤੇ ਬੱਸਾਂ ਬੁੱਸਾਂ ਮੂਹਰੇ ਪਤਾ ਨਹੀਂ ਲੱਗਦਾ ਵੀ ਕੀ ਆਉਂਦਾ ਕੀ ਨਾ। ਜਿਹੜੇ ਸਾਡੇ ਨਾਲ ਦੇ ਬੰਦੇ ਸੀ ਉਹ ਬਾਹਲੇ ਪਿੱਛੇ ਰਹਿ ਗਏ ਸਾਡੇ ਤੋਂ, ਥੋੜਾ ਜਿਹਾ ਪਤਾ ਨਹੀਂ ਕੀ ਹੋ ਗਿਆ ਚੱਕਰ ਹੈ ਉਹਨਾਂ ਦਾ। ਤੇ ਸਾਡਾ ਜਾਈ ਜਾਂਦਾ ਮੋਟਰਸਾਈਕਲ ਅੱਗੇ ਅੱਗੇ। ਤੇ ਬਰਫ਼ ਵਾਲੇ ਪਹਾੜਾਂ ਦੇ ਲਵੇ ਲੱਗੀ ਜਾਂਦੇ ਆ ਬਸ ਅਸੀਂ। ਠੰਡ ਵਧੀ ਜਾਂਦੀ ਆ ਜਿਉਂ ਜਿਉਂ ਪਰਾਂ ਨੂੰ ਜਾਈ ਜਾਂਦੇ ਆ। ਆੜੂ ਵਾਲੇ ਵਿਕਦੇ ਆ, ਜੇ ਕਿਸੇ ਨੇ ਲੈਣੇ ਹੋਣ ਆੜੂ ਲੈ ਲਓ, ਫੁੱਲ ਆੜੂ ਵਿਕਦੇ ਉਰੇ, ਸਸਤੇ ਵੀ ਵਿਕਦੇ ਨਾਲੇ ਆੜੂ।
ਆ ਨਾਸ਼ਪਾਤੀਆਂ ਨਾਸ਼ਪਾਤੀਆਂ।
ਆਪਣੇ ਪੰਜਾਬ 'ਚ ਨੇ ਆੜੂ ਮਹਿੰਗੇ ਤੇ ਉਰੇ ਸਸਤੇ ਵਿਕਦੇ ਆ।
ਉਹ
ਹੁਣ ਜਿਉਂ ਜਿਉਂ ਰਾਤ ਹੋਈ ਜਾਂਦੀ, ਹੁਣ ਸੂਰਜ ਨਿਕਲਿਆ ਆਉਂਦਾ। ਸਵੇਰ ਦਾ ਸੂਰਜ ਦਿਖਾਇਆ ਨਹੀਂ ਪਹਿਲਾਂ ਸਾਨੂੰ, ਮੀਂਹ 'ਚ ਪਿਆ ਹੋਇਆ ਪੂਰਾ ਰੱਬ ਨੇ। ਤੇ ਹੁਣ ਰੱਬ ਕਹਿੰਦਾ ਮੈਂ ਧੁੱਪ ਕੱਢੂ, ਰੱਬ ਵੀ ਪੁੱਠਾ ਹੀ ਚੱਲਦਾ ਹੈਗਾ।
ਲੈ ਮਿੱਤਰੋ, ਅਸੀਂ ਤੇਲ ਪਵਾਇਆ ਤੇ ਹੁਣ ਰਹਿ ਗਏ ਤਿੰਨ ਡੰਡੇ, ਤੇਲ ਪੂਰਾ ਫੁੱਲ ਕੀਤਾ।
ਤੇਲ ਕਰਾਈ ਸੀ ਟੈਂਕੀ ਫੁੱਲ ਪਲਟੀਨੇ ਦੀ, ਤੇ ਤਿੰਨ ਡੰਡੇ ਰਹਿ ਗਏ। ਗਾਹਾਂ ਪੈਟਰੋਲ ਪੰਪ ਹੈਗਾ, ਪਤਾ ਨਹੀਂ ਨਾ ਹੈਗਾ। ਚੱਲ ਕੋਈ ਨਾ, ਫੇਰ ਵੀ ਸਾਡਾ ਮੋਟਰਸਾਈਕਲ ਕੱਢ ਦੂ, ਮਤਲਬ ਵੀ ਸੱਠ ਸੱਤਰ ਕਿਲੋਮੀਟਰ ਕੱਢ ਦੂ ਆਉਂਦੇ ਹੋਏ। ਤੇ ਮਿਲ ਗਏ ਆਪਣੇ ਆ ਆ ਗਏ ਬੰਦੇ, ਬੰਦੇ ਰੁਲ ਗਏ ਸੀ ਆਪਣੇ ਤੇ ਹੁਣ ਬੰਦੇ ਮਿਲ ਗਏ। ਇੱਥੇ ਜਾਮ ਲੱਗ ਗਿਆ, ਜਾਮ 'ਚ ਖੜਨਾ ਪੈ ਗਿਆ, ਤਾਂ ਕਰਕੇ ਸਾਨੂੰ ਹੁਣ ਬੰਦੇ ਵੀ ਮਿਲ ਗਏ। ਕਸੌਲ ਪਹੁੰਚਣ ਵਾਲਿਆਂ ਤੇ ਰਾਹ ਦੇ ਵਿੱਚ ਕੋਈ ਇਹਨਾਂ ਦੀ ਰਸਮ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਆਹ ਬੱਸ ਨੇ ਬੜਾ ਤਪਾਇਆ ਸਾਡਾ, ਘੰਟਾ ਦੋ ਡੇਢ ਘੰਟਾ ਇਹਨੇ ਖਰਾਬ ਕਰਤਾ ਬੱਸ ਨੇ, ਇਹਨੇ ਨੀ ਰਾਹ ਦਿੱਤਾ। ਸਾਡੇ ਨਾਲ ਦੇ ਬੰਦੇ ਪਹੁੰਚਣ ਵਾਲੇ ਆ, ਉਹ ਲੰਘ ਗਏ ਗਾਹਾਂ। ਜੈ ਮਾਤਾ ਦੀ। ਡੇਢ ਘੰਟਾ ਤਾਂ ਬੱਸ ਨੇ ਖਰਾਬ ਕਰਤਾ, ਨਹੀਂ ਹੁਣ ਨੂੰ ਤਾਂ ਕਦੇ ਪਹੁੰਚੇ ਹੁੰਦੇ।
ਨਾ ਇਹ ਰਾਹ ਦਿੰਦੇ ਨੇ।
ਰਾਹ ਵੀ ਨਹੀਂ ਦਿੰਦੇ। ਬੱਸ ਵੀ ਆਪਣੇ ਪੰਜਾਬ ਦੀ ਹੈ। ਦੇਖੋ ਜੀ ਕਸੌਲ ਦੇ ਨਿਆਰੇ, ਕਸੌਲ ਆਪਾਂ ਪਹੁੰਚ ਗਏ ਹਾਂ, ਪਰ ਕਸੌਲ ਜਾਮ ਹੀ ਬੜਾ ਲੱਗਿਆ ਹੋਇਆ। ਸਾਡਾ ਘੰਟਾ ਘੱਟੋ ਘੱਟ ਉਰੀ ਖਰਾਬ ਹੋ ਗਿਆ ਕਸੌਲ ਹੀ, ਤੇ ਹਜੇ ਵੀ ਰਹਿੰਦਾ ਅੱਧਾ ਕੱਟਣਾ ਕਸੌਲ, ਤੇ ਫੇਰ ਪੰਜ ਕਿਲੋਮੀਟਰ ਗਾਹਾਂ Manikaran ਤੇ ਫੇਰ Manikaran ਪਹੁੰਚਾਂਗੇ। ਠੀਕ ਹੈ, ਆਪਾਂ Manikaran ਸਾਹਿਬ ਤੇ ਆਪਾਂ ਹੁਣ ਦੇਖ ਸਕਦੇ ਹੋ ਤੁਸੀਂ, ਆਪਾਂ ਨਹਾਉਣ ਦੀ ਤਿਆਰੀ ਚ ਆ ਹੁਣ ਬਸ। ਆ ਸਰੋਵਰ ਗਰਮ ਆ ਪੂਰਾ, ਹੁਣ ਆਪਾਂ ਨਹਾ ਰਹੇ ਹਾਂ ਬਸ। ਆ ਬੰਦੇ ਆਪਣੇ ਖੜੇ ਨੇ ਨਹਾਉਣ ਲਈ ਤਿਆਰ। ਇੱਧਰ ਆਪਾਂ ਦੇਖਦੇ ਆਪਾਂ ਕਮਰਾ ਕੁਮਰਾ ਲੈਂਦੇ ਆ ਇੱਧਰ, ਇੱਧਰ ਮਿਲ ਜੂ ਆਪਾਂ ਨੂੰ ਕਮਰਾ। ਤੇ ਆਪਾਂ ਤੇ ਆਹ ਸਾਰੇ ਬੰਦਿਆਂ ਨੇ ਲੈ ਲਏ ਕਮਰੇ, ਤੇ ਆਹ ਬਾਈ ਤੋਂ ਲੈਤਾ ਕਮਰਾ।
ਐਡ ਦੇ ਐਡ ਦੇ ਬਾਈਆਂ ਦੀ।
ਤੇ ਬਾਈ ਨੂੰ ਆਪਣਾ ਕਾਰਡ ਦਿਖਾ ਦਿੰਦੇ ਬਾਈ ਦਾ।
ਸਾਰੇ ਵਿਜ਼ਿਟ ਕਰੋ,
ਪੂਰੇ ਵਧੀਆ ਕਮਰੇ ਨੇ, ਜਿਹਨੇ Manikaran ਆਉਣਾ ਤਾਂ ਉਰੇ ਕਮਰਾ ਜ਼ਰੂਰ ਲਿਓ।
ਸਾਰੇ ਵਿਜ਼ਿਟ ਕਰੋ ਬਾਈ, ਬਹੁਤ ਵਧੀਆ।
ਕਮਰਾ ਲੈ ਲਿਆ, ਤਿਆਰ ਹੋਈ ਜਾਂਦੇ ਆ। ਇੱਧਰ ਨਹਾਉਣ ਲਈ ਖੜਾ ਇੱਕ, ਇੱਕ ਪੱਗ ਬੰਨੀ ਜਾਂਦਾ ਤੇ ਇੱਕ ਨਹਾਇਆ ਮੁੰਡਾ, ਤੇ ਇੱਕ ਵੀ ਨਹਾ ਕੇ ਆਇਆ, ਇੱਕ ਦੂਜਾ ਬੰਦਾ, ਇੱਕ ਬੰਦਾ ਅੰਦਰ ਵੜਿਆ ਹੋਇਆ, ਤਿੰਨ ਚਾਰ ਘੰਟੇ ਹੋ ਗਏ ਆਈ ਨਹੀਂ ਬਾਹਰੇ।
ਪੱਤਾ ਤਿਆਰ ਬਰ ਤਿਆਰ ਆ, ਬਾਕੀ ਬੜਿਆ ਹੋਇਆ ਬੰਦਾ ਇੱਕ ਅੰਦਰ। ਜੱਜ ਬਾਈ ਬਾਈ
ਉਹ ਆ ਜਾ ਭਾਈ ਬਾਹਰੇ।
ਪੁੱਛ ਲੋ ਜਿਉਂਦਾ ਕਿ ਨਾ।
ਹੈਗਾ ਹੈਗਾ ਯਾਰ, ਚੰਨੀ ਪਾਸਾ ਮਰ ਗਿਆ ਮੈਂ।
ਤੇ ਹੁਣ ਆਪਾਂ ਚੱਲੇ ਆ ਮੱਥਾ ਟੇਕਣ ਬਾਹਰੇ ਬਸ ਨਹਾ ਧੋ ਕੇ।
ਕਰਨ ਆ ਦਿਖਾ, ਆ ਦਿਖਾ ਬਾਈ, ਦੇਖੋ ਜੀ ਉਹਦੇ ਜਿਹੜਾ ਜਿੰਦਾ ਲਾ ਗਿਆ, ਜਿਹਨੇ ਇਹ ਜਿੰਦਾ ਖੋਲਤਾ ਤਾਂ ਐ ਸਮਝੋ ਉਹਦੇ ਬੰਧਨ ਖੁੱਲ ਗਏ। ਇਹ ਕੰਮ ਉਰੇ ਹੈਗਾ, ਸਾਰਿਆਂ ਨੇ ਦੇਖੋ ਜਿੰਦੇ ਹੀ ਜਿੰਦੇ ਲਾਏ ਪਏ ਨੇ।
ਹਾਂ, ਜਿੰਦੇ ਜਾਂਦੇ ਨੇ ਦਰੀ ਜਿੰਦੇ ਜਿੰਦੇ ਲਾਏ ਹੋਏ ਨੇ। ਕਹਿੰਦੇ ਬਾਜ਼ਾਰ ਵਿੱਚ ਆ ਗਏ ਆ ਤੇ ਸਾਡਾ ਚੰਨੀ ਉਸਤਾਦ ਜੀ ਸਾਡਾ ਸ਼ਾਪਿੰਗ ਸ਼ੂਪਿੰਗ ਕਰਦੇ ਆ। ਇੱਧਰ ਮੁੰਡੇ ਕੀ ਪੁੱਛਣ ਲੱਗ ਗਏ?
ਮਨੋਕਾਮਨਾ ਜਿਹਦੀ ਮੰਨ ਲਓ ਉੱਥੇ ਲੈ ਕਰ, ਪਹਿਲਾਂ ਜ- ਜਿੰਦਾ ਦਵਾ ਮੈਨੂੰ ਪਹਿਲਾਂ, ਮੈਂ ਲਾ ਕੇ ਆਵਾਂ।
ਉਹੀ ਐ, ਮੈਂ ਕਹਿੰਦਾ ਪਹਿਲਾਂ ਤਾਂ ਤੂੰ ਕਰ, ਪਹਿਲਾਂ ਤੂੰ ਕਰ ਇਹ ਕੰਮ।
ਜਿੰਦਾ ਲੈ ਲਓ, ਜਿੰਦਾ ਲੈ ਲਓ,
ਇਹਨੂੰ ਜਿੰਦਾ ਦਬਾਓ,
ਜਿੰਦਾ ਦਵਾਓ ਯਾਰ।
ਜਿੰਦਾ ਦਬਾਓ,
ਇਹ ਜਿੰਦਾ ਲਾਈਏ ਪਹਿਲਾਂ, ਜਿੰਦਾ ਲਾਈਏ।
ਆਡੀ ਜਿੰਦਾ ਲੋ ਲਾ ਗਈ ਯਾਰ, ਆਪਾਂ ਵੀ ਲਾ ਕੇ ਆਉਣਾ ਯਾਰ। ਆ ਯਾਰ ਕੀ ਤੀਹ ਰੁਪਏ ਜਿੰਦਾ
ਜਿੰਦਾ ਲਓ, ਜਿੰਦਾ।
ਮੈਂ ਕਹਿੰਦਾ
ਕਿੰਨੇ ਦੇਖਿਆ ਜੀ?
ਹੋਰ
ਇਹਦੇ ਵਿੱਚ ਹੀ
ਦੇਖੋ ਜੀ ਸਾਰੇ
ਫਰੂਟ ਵਗੈਰਾ ਹੋ ਗਿਆ। ਆਹ ਕੀ ਚੀਜ਼ ਪਾਈ ਹੋਈ?
ਆਲੂ ਆਲੂ ਸਾਰੇ
ਆਲੂ, ਆਲੂ ਉੱਪਰ ਨੇ ਪਾਏ ਹੋਏ ਨੇ, ਤੇ ਆਹ ਮਤਲਬ ਕਿਸੇ ਨੇ ਚੌਲ ਰੱਖੇ ਹੋਏ ਨੇ।
ਵੇਖੋ ਥੱਲੇ ਧਰਤੀ ਤੇ ਕੁਝ ਨਹੀਂ ਹੈਗਾ, ਫਿਰ ਵੀ ਇਹ ਉਬਲੀ ਜਾਂਦਾ ਪਾਣੀ ਆਪਦੇ ਆਪ।
ਹੂੰ, ਕੁਦਰਤੀ ਆ।
ਪਤਾ ਨਹੀਂ ਕਿੱਦਾਂ ਦੀ ਸਾਇੰਸ ਹੈ ਇਹ,
ਆਹ ਇੱਧਰਲੀ ਆਹ ਦੇਖੋ ਬੈੜੀਆਂ ਕਿੱਡੀਆਂ ਕਿੱਡੀਆਂ ਨੇ, ਜਿਵੇਂ ਛੋਟੀਆਂ ਛੋਟੀਆਂ ਬੈੜੀਆਂ ਨੇ।
ਬਹੁਤ ਛੋਟੇ ਕੱਦ ਨੇ।
ਆ ਇੱਕ ਹੋਰ ਮਿਲੀ ਆਪਾਂ ਨੂੰ ਛੋਟੀ
ਦੇਖ ਕੇ ਇੱਥੇ ਰਿਪੋਰਟਿੰਗ ਜਾ ਰਹੀ ਆ ਬਈ।
ਇਹ ਏਡੀਆਂ ਕਿ ਬੈੜੀਆਂ ਕਿਉਂ ਨੇ ਇੱਧਰ ਆਏ ਨਹੀਂ ਸਮਝ ਲੱਗਦੀ, ਪਤਾ ਨਹੀਂ ਵੀ ਚੜਾਈ ਚੜੂਈ ਚੜਦੀਆਂ ਨੇ ਤਾਂ ਕਰਕੇ ਬਾਹਲੀਆਂ ਛੋਟੀਆਂ ਬੈੜੀਆਂ ਨੇ।
ਫੁੱਲ ਰਿਪੋਰਟਿੰਗ ਜਾ ਰਹੀ ਆ।
ਇਹ ਕਿਹੜੀ ਨਸਲ ਆ ਮੈਨੂੰ ਦੱਸੋ ਵੀਰੇ?
ਇਹ ਕਾਵਾਸਾਕੀ ਨਸਲ ਆ। ਮੁੰਡੇ ਪੀ ਰਹੇ ਨੇ ਕੋਕ, ਕਹਿੰਦੇ ਕਮਰੇ ਵਿੱਚ ਆ ਕੇ ਥੱਕ ਥੁੱਕ ਕੇ ਬਾਜ਼ਾਰ ਬਜ਼ੂਰ ਸਾਰੇ ਘੁੰਮ ਕੇ ਤੇ ਹੁਣ ਚੱਲੂਗੀ ਪਾਰਟੀ।
ਹੁਣ ਚੱਲੂਗੀ ਪਾਰਟੀ।
ਤੇ ਹੁਣ ਮਿਲਦੇ ਕੱਲ ਵਾਲੇ ਵਲੌਗ 'ਚ, ਧੰਨਵਾਦ ਜੀ।